ਆ ਗਿਆ ਭਾਈ, ਉਰੇ ਬਹਿ, ਮੇਰੀ ਗੱਲ ਸੁਣ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਆਪਾਂ ਹੁਣ ਕੱਲ ਨੂੰ ਸਿੰਮੀ ਕੋਲ ਸੰਧਾਰਾ ਦੇਣ ਕਦੋਂ ਕੁ ਚੱਲੀਏ? ਅੱਜ ਦਾ ਦਿਨ ਤਾਂ ਲੰਘ ਗਿਆ। ਸਵੇਰੇ ਤੇਰਾ ਮਾਮਾ ਆ ਗਿਆ ਸੀ, ਦੁਪਹਿਰੇ ਲਵੀ ਦੀ ਮੰਮੀ ਆ ਗਈ, ਉਹ ਹੁਣ ਹੀ ਗਈ ਏ।
ਕੋਈ ਨਹੀਂ ਮਾਮੀ ਜੀ, ਆਪਾਂ ਸਵੇਰੇ ਵਗ ਜਾਂਗੇ। ਪਰ ਨਾਲੇ ਤੁਸੀਂ ਤਾਂ ਕਹਿੰਦੇ ਸੀ ਵੀ ਤੂੰ ਤੇ ਲਵੀ ਦੇ ਆਇਓ ਸੰਧਾਰਾ, ਫਿਰ ਹੁਣ ਤੁਸੀਂ ਜਾਓਗੇ ਮੇਰੇ ਨਾਲ, ਲਵੀ ਘਰੇ ਰਹੂਗੀ।
ਮੈਨੂੰ ਤਾਂ ਐ ਸੀ ਪੁੱਤ ਵੀ ਤੁਸੀਂ ਦੋਨੇ ਜਣੇ ਜਾਓ ਕੁੜੀ ਕੋਲ, ਉਹਦਾ ਪਹਿਲਾ ਸੰਧਾਰਾ ਸੀ, ਪਰ ਹੁਣ ਜਾਣ ਵਾਲੀ ਨਹੀਂ ਜਾਂਦੀ, ਫਿਰ ਤਾਂ ਮੈਨੂੰ ਹੀ ਜਾਣਾ ਪਊ।
ਕਿਉਂ ਮਾਮੀ ਜੀ, ਤੁਸੀਂ ਲਵੀ ਨਾਲ ਗੱਲ ਨਹੀਂ ਕਰੀ? ਮੈਂ ਤੁਹਾਨੂੰ ਕਹਿ ਕੇ ਤਾਂ ਗਿਆ ਸੀ ਵੀ ਤੁਸੀਂ ਕਹਿ ਦਿਓ ਉਹਨੂੰ ਵੀ ਸੰਧਾਰਾ ਲੈ ਕੇ ਜਾਣਾ ਭਾਈ।
ਕਰੀ ਸੀ ਮੈਂ ਉਹਦੇ ਨਾਲ ਗੱਲ, ਉਹਨੇ ਤਾਂ ਮੈਨੂੰ ਠੋਕ ਕੇ ਜਵਾਬ ਦੇਤਾ ਵੀ ਮੈਂ ਨਹੀਂ ਜਾਂਦੀ ਹੈਗੀ।
ਕਿਉਂ, ਜਵਾਬ ਕਿਉਂ ਦੇਤਾ ਮਾਮੀ ਜੀ ਉਹਨੇ? ਕਿਹੜਾ ਬਗਾਨੀ ਥਾਵੇਂ ਜਾਣਾ ਹੈ? ਕੁੜੀ ਕੋਲ ਹੀ ਜਾਣਾ ਸੰਧਾਰਾ ਲੈ ਕੇ, ਨਾਲੇ ਉਹਦੇ ਕਿਹੜਾ ਪੇਕਿਆਂ ਤੋਂ ਆਉਂਦਾ ਨਹੀਂ।
ਵੇ ਜਵਾਬ ਤੇ ਉਹਨੇ ਤਾਂ ਦਿੱਤਾ ਹੈ, ਕਹਿੰਦੀ ਪਹਿਲਾਂ ਵੱਡੀ ਕੁੜੀ ਕੋਲੇ ਜਾਓ, ਤੇਰੀ ਭੂਆ ਕੋਲੇ, ਮੈਂ ਤਾਂ ਜਾਊਂਗੀ ਫਿਰ ਸਿੰਮੀ ਕੋਲੇ।
ਲੈ, ਇਹ ਕੋਈ ਗੱਲ ਬਣੀ ਮਾਮੀ ਜੀ ਵੀ ਭੂਆ ਕੋਲੇ ਜਾਓ? ਉਹਨੂੰ ਚੰਗਾ ਭਲਾ ਪਤਾ ਹੈ ਵੀ ਜਦ ਆਪਾਂ ਉਹਦੇ ਨਾਲ ਵਰਤਦੇ ਨਹੀਂ, ਪਹਿਲਾਂ ਕਿਹੜਾ ਆਪਾਂ ਉਹਦੇ ਆਉਂਦੇ ਜਾਂਦੇ ਆ ਵੀ ਹੁਣ ਉਹਦੇ ਸੰਧਾਰਾ ਲੈ ਕੇ ਵਗ ਜਾਈਏ।